ਦੇ ਪਟਿਆਲਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਵੀਜੇ ਕੁੱਕਾ ਨੇ ਪੰਜਾਬ ਦੇ ਵਿੱਚ ਵੱਧ ਰਹੀਆਂ ਬੇਦਬੀਆਂ ਨੂੰ ਲੈ ਕੇ ਪ੍ਰੈਸ ਵਾਰਤਾ ਕੀਤੀ ਇਸ ਪ੍ਰੈਸ ਵਾਰਤਾ ਵਿੱਚ ਮੁੱਖ ਮਹਿਮਾਨ ਫਾਜਬਾ ਐਸਸੀ ਮੋਰਚਾ ਪੰਜਾਬ ਪ੍ਰਧਾਨ ਦੇ ਸਾਥਕਾ ਆਈਏਐਸ ਅਧਿਕਾਰੀ ਸ਼੍ਰੀ ਐਸ ਆਰ ਲਾਦਰ ਜੀ ਨੇ ਸ਼ਿਰਕਤ ਕੀਤੀ ਇਸ ਮੌਕੇ ਭਾਜਪਾ ਦੇ ਸਚਿਨ ਸ਼ਰਮਾ ਅਨਿਲ ਮੰਗਲਾ ਸੋਨੂ ਸੰਘਰ ਪਟਿਆਲਾ ਜ਼ਿਲ੍ਹਾ ਮਹਿਲਾ ਪ੍ਰਧਾਨ ਮਨੀਸ਼ਾ ਉਪਲ ਅਤੇ ਹੋਰ ਭਾਜਪਾ ਮੈਂਬਰ ਮੌਜੂਦ ਰਹੇ ਮੈਸਜ ਸੀਗਾ ਕਿ ਜੋ ਪੰਜਾਬ ਸਰਕਾਰ ਪੀਆਰ ਵੀ ਬਣੀ ਨੇ ਕਿਸੇ ਵੀ ਮੁੱਦੇ ਨੂੰ ਲੈ ਕੇ ਉਹ ਹੋਟਲ ਲੈ ਕੇ ਅਧਗਨ ਸਾਹਿਬ ਜੀ ਲੈ ਕੇ ਕਿਸੇ ਵੀ ਧਰਮ ਲਈ ਵੇਤਵੇ ਹੋ ਗਏ ਨੇ ਉਹਨਾਂ ਲਈ ਇੱਕ ਪ੍ਰੈਸ ਕਾਨਫਰੰਸ ਦਾ ਜ਼ਿਲ੍ਹਾ ਵਾਈਸਪ੍ਰੀਸਿਡੀਅੰਟ ਸਾਡੇ ਅੱਜ ਮੁੱਖ ਮਹਿਮਾਨ ਸਾਡੇ ਐਸਆਰ ਲੱਤਵ ਜੀ ਸਾਫ ਕਟਵਰੀ ਜੂਨੀਅਰ ਮਿਸਟਰ ਰੈਨ ਸਾਡੇ ਉਹਨਾਂ ਦੀ ਅੱਜ ਸਾਨੂੰ ਉਹਨਾਂ ਨੇ ਇਸ ਕੰਫਰੰਸ ਵਿੱਚ ਜਿਸ ਸਬੰਧ ਵਿੱਚ ਅਸਵਿਧਾਾਂ ਸੰਬੰਧੀ ਦੱਸਿਆ ਹੈ। ਕੌਣ ਨਹੀਂ ਸਾਹ ਦੇਣ ਹਨ ਇਹ ਦਿੱਤੀ ਹੈ। ਜੋ ਬੇਦਖੀਆਂ ਸਰਕਾਰ ਸੋਹਣੀਆਂ ਨਹੀਂ ਕਿਸੇ ਵੀ ਕਿਹੋ ਜਿਹੀ ਬੰਦਾਸ ਦੇਖਦੇ ਜਾਂਦੇ। ਇਸ ਮੁੱਦੇ ਲੈ ਕੇ ਕੰਫਰੰਸ। ਬਹੁਤ ਘੱਟ ਪੋਸ਼ਣ ਪ੍ਰੋਜੈਕਟ ਜਿਹੜੀ ਗੋਹਾਤਿਆਂ ਬੇਅਦਬੀ ਮੰਨਦੇ ਹੋ ਕਿ ਨਹੀਂ ਮੰਨਦੇ। ਬੇਅਦਬੀ ਉਹਦੀ। ਕਲਪਾ ਚੇਨ ਚਾਹ ਬਹੁਤ ਤੇ ਕਹਿੰਦੇ ਕਾਹ ਪੁੱਛਦੇ। ਚਾਹ ਚੇਨ ਰਹਿਣ ਸੱਚੇ ਜਨਮ। ਕੀ ਕਲਰ ਕਰਦੇ ਸਾਂ ਮਨਪਤੂ ਦੇਖਿਆ ਨਹੀਂ ਆਪਾਂ ਟੂਕੜੀ ਅਗਲ ਕਰੀਏ 2027 ਦੀ ਗੱਲ ਕਰ ਰਹੇ ਸੀ ਜੇ ਵੀ ਬੀ ਜੀ ਪੀ ਦੀ ਸਰਕਾਰ ਬਣੇਗੀ ਲੇਕਿਨ ਪਟਿਆਲੇ ਦੇ ਕਈ ਜਗ੍ਹਾ ਜਿਹੜੇ ਬੀ ਜੀ ਪੀ ਦੇ ਜਿਹੜੇ ਹੈਗਾ ਵਰਕਰ ਨਹੀਂ ਦਿਖਾਈ ਦੇ ਰਹੇ ਥੀ ਲੱਗਦਾ 2027 ਇਲੈਕਸ਼ਨ ਹੋ ਗਿਆ ਤੇ ਅਸੀਂ 60 ਦੇ 60 ਟਿਕਟਾ ਸਾਡੇ ਸਾਰੇ ਐਮ ਸੀ 7 ਬਣ ਖੜੇ ਨੇ ਅਸੀਂ ਕੋਈ ਵਾਰ ਚਾਹ ਸਾ ਨਿਸ਼ਚਿਤ ਸਾਡਾ ਐਮ ਸੀ 7 ਪਟਿਆਲਾ ਟੂਰ ਦੀ ਗੱਲ ਕਰ ਰਹੇ ਜੀ ਕੋਈ ਕਿਹੜਾ ਚਿਹਰਾ ਜਿਹੜਾ ਹੈਗਾ ਕਿਉਂਕਿ ਟਾਈਮ ਵੀ ਬਹੁਤ ਘੱਟਾ 2027 ਦੇ ਇਲੈਕਸ਼ਨ ਆ ਰਹੇ ਨੇ ਕੀ ਲਾਲਾ ਬੀਜੇਪੀ ਕਵਰ ਕਰ ਪਾਏਗੀ ਮੇਰੇ ਸਾਥੀ ਨੇ ਟਾਈਮ ਕੱਟਿਆ ਪਾਰਟੀ ਦਾ 1.5 ਸਾਲ ਬਹੁਤ ਹੁੜਾ ਟਾਈਮ ਪਿਆ ਜੀ ਜਿਹਨੂੰ ਪਾਰਟੀ ਦਾ ਚਿਹਰਾ ਆਇਆ ਟਾਈਮ ਉਦੋਂ ਸਮਝੋ ਠੀਕ ਹੈ ਜੀ ਠੀਕ ਹੈ ਜੀ ਤੇ ਸੈਰੀ ਪਰ ਆ ਗਏ ਹੁੰਦਾ ਜੀ ਸਾਡੇ ਜਿਵੇਂ ਇਹਨਾਂ ਦੇ ਨਾਲ ਸਿਹੇਰ ਪੰਜਾਬ ਦਾ ਪਾਰਟੀ ਦਾ ਜਿਵੇਂ ਟੀਮ ਹੈ ਸੋਨੇ ਸਿੰਘ ਜੀ ਹੈ ਸਚੇ ਸਿੰਘ ਜੀ ਹੈ ਭਾਈ ਸਾਹਿਬ ਹੈ ਮੇਲਾ ਮੰਡਲ ਜੀ ਮੇਲਾ ਮੰਡਲ ਦੇ ਕੋਲ ਸਾਡੇ ਸਾਰੇ ਮੰਡਲ ਪ੍ਰਧਾਨ ਨੇ ਤੋ ਸਾਰਿਆਂ ਦਾ ਧੰਨਵਾਦ ਹੈ ਕਿ ਉਹਨਾਂ ਨੇ ਸਾਰਿਆਂ ਨੂੰ ਟਾਈਮ ਕਿੱਢਿਆ ਹੈਗਾ ਔਰ ਅੱਜ ਦੇ ਬੜੇ ਵਿਸ਼ੇਸ਼ ਮੁੱਦੇ ਦੇ ਉੱਤੇ ਗੱਲ ਕਰਨ ਦੇ ਵਾਸਤੇ ਤੁਹਾਨੂੰ ਤਕਲੀਫ ਦਿੱਤੀ ਹੈ। ਅ ਵਿਸ਼ਾ ਇਹ ਹੈਗਾ ਕਿ ਆਮ ਆਦਮੀ ਪਾਰਟੀ ਨੇ ਇੱਕ ਇਸ ਜਿਹੜਾ ਬਿੱਲ ਲੈ ਕੇ ਆਇਆ ਹੈਗਾ ਜਿਹੜਾ ਆਪਣਾ ਟੈਕਲੂਡ ਹੋਇਆ ਸੈਸ਼ਨ ਬਿਨਾ ਸਭਾ ਦਾ। ਉਹਦੇ ਵਿੱਚ ਵਿਧਗੀਆਂ ਵਾਲਾ ਬਿੱਲ ਲੈ ਕੇ ਆंदा ਹੈ। ਔਰ ਉਹ ਮੇਰੇ ਕੋਲ ਸਾਰਾ ਬਿਲ ਵੀ ਹੈਗਾ ਜਿਹੜਾ ਆਪਣਾ ਉਹਦੀ সফটਕਾਪੀ ਮੋਬਾਈਲ ਤੇ ਕਿਸੇ ਵੀ ਮੀਡੀਆ ਵਾਲੇ ਨੇ ਵੀ ਪੜਿਆ ਹੋਣਾ ਕਿ ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਗੋਟਾ ਸਾਹਿਬ ਆਪਣਾ ਗੋਟਾ ਕੁਰਾਨ ਤੇ ਬਾਈਬਲ ਇਹਨਾਂ ਦਾ ਜ਼ਿਕਰ ਹੈਗਾ ਬਾਕੀ ਆਪਣੇ ਬਹੁਤ ਸਾਰੇ ਧਰਮ ਹੈ ਬਹੁਤ ਸਾਰੇ ਜਿਹੜੇ ਆਪਣੇ ਸੰਤ ਮਹਤਮਾ ਹੈਗੇ ਆ ਉਹਨਾਂ ਦਾ ਕੋਈ ਜ਼ਿਕਰ ਨਹੀਂ ਹੈਗਾ ਨਾਸਰ ਕੇ ਆਪਣਾ ਇਸ ਸੰਬੰਧ ਦੇ ਵਿੱਚ ਜਿਹੜਾ ਆਪਣਾ ਬਲਿ ਸਮਾਜ ਹੈ ਉਹਨਾਂ ਦਾ ਤੁਹਾਨੂੰ ਪਤਾ ਹੈਗਾ ਜੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਬਹੁਤ ਵੱਡਾ ਡੇਰਾ ਹੈਗਾ ਬੱਲਾ ਔਰ ਆਪਣਾ ਉਹਨਾਂ ਨੇ ਕਮਰ ਸਬਾਣੀ ਵੀ ਲਾਂਚ ਕੀਤੀ ਸੀ 2009-2010 ਦੇ ਆਸ-ਪਾਸ ਔਰ ਉਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈਗੀ ਆ ਔਰ ਜਿਹੜੇ ਕਬੀਰ ਪੰਥੀ ਹੈ ਜਿਹੜੇ ਆਪਣੇ ਹੈਗੇ ਆਪਣੇ ਪਗਵਾਨ ਪੰਡਿਤ ਜੀ ਹੈ ਜਾਂ ਗੁਰੂ ਰਵਦਾਸ ਮਹਾਰਾਜ ਹੈ ਜਾਂ ਆਪਣੇ ਹੈ ਗਿਆ ਜਿਹੜੇ ਮਹਾਸ਼ਾ ਬਰਾਦਰੀ ਹੈ ਜਿਹੜੇ ਆਪਣੇ ਇੱਧਰ ਪਠਾਨਕੋਟ ਵਾਲੀ ਸਾਈਡ ਤੇ ਕਾਫੀ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਰਹਿੰਦੇ ਆ ਉਹ ਆਪਣੇ ਗੁਰੂ ਨਾਭਾ ਦਾਸ ਜੀ ਨੂੰ ਮੰਨਦੇ ਹੈਗੇ ਆ ਉਹਨਾਂ ਸਾਰੇ ਸੰਤਾਂ ਮਹਾਤਮਾ ਦਾ ਜਾਂ ਉਹਨਾਂ ਦੀ ਬਾਣੀ ਦਾ ਜਾਂ ਉਹਨਾਂ ਦੇ ਵਿਚਾਰਾਂ ਦਾ ਕੋਈ ਜ਼ਿਕਰ ਨਹੀਂ ਹੈਗਾ ਇਸ ਦਿਲ ਦੇ ਵਿੱਚ ਇੱਕ ਗੱਲ ਹੋਰ ਬਹੁਤ ਵੱਡੀ ਹੈ ਕਿ ਤੁਸੀਂ ਦੇਖਿਆ ਹੋਣਾ ਹੈ ਕਿ ਕਈ ਵਾਰੀ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਆਪਣਾ ਮੰਦਰ ਹੈ ਜਬ ਭਗਵਾਨ ਵਾਲਮੀਕ ਵਾਲਮਿਕ ਜੀ ਦੇ ਮੰਦਰ ਆ ਉਹਨਾਂ ਦੇ ਵਿੱਚ ਉਹਨਾਂ ਦੀਆਂ ਮੂਰਤੀਆਂ ਵੀ ਹੁੰਦੀਆਂ ਹਨ ਮੰਦਰਾਂ ਦੇ ਵਿੱਚ ਔਰ ਉਹ ਅਗੇ ਕਮੇਰ ਜੀ ਹੈ ਤਾਂ ਕਮੇਰ ਜੀ ਦੀ ਵੀ ਮੂਰਤੀ ਹੁੰਦੀ ਹੈ ਉਹਨਾਂ ਦਾ ਜਿਹੜਾ ਆਪਣਾ ਕੋਈ ਧਰਮ ਸਥਾਨ ਹੈ ਤਾਂ ਜੇ ਉਹਨਾਂ ਦੀ ਬੇਅਦਬੀ ਹੁੰਦੀ ਹੈ ਤਾਂ ਉਹਦਾ ਕੋਈ ਜ਼ਿਕਰ ਨਹੀਂ ਆਗਾ ਕਿ ਉੱਥੇ ਕੀ ਆਪਣਾ ਸਜ਼ਾ ਹੋਏਗੀ ਕੀ ਆਪਣਾ ਵਿਚਾਰ ਹੋਏਗਾ ਕਿ ਉਹਨਾਂ ਦਾ ਕੀ ਨੋਟਿਸ ਲਿਆ ਜਾਏਗਾ ਕਿ ਇਸ ਕਰਕੇ ਜਿਹੜੀ ਆਪਣਾ ਆਮ ਆਦਮੀ ਪਾਰਟੀ ਆ ਇਹਨਾਂ ਨੇ ਨਾ ਤਾਂ ਕਿਸੇ ਧਾਰਮਿਕ ਸੰਸਥਾ ਨੂੰ ਮਤਲਬ ਕੰਸਲਟ ਕੀਤਾ ਜਿਵੇਂ ਆਪਣਾ ਸਿੱਖ ਪੈਚਾਰਾ ਆ ਉਹਦੇ ਵਿੱਚ ਇੱਕ ਸਰਮਾਰ ਸੰਸਥਾ ਆ ਐਸਸੀਪੀਸੀ ਉਹਨਾਂ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ ਜੇ ਬਾਈਬਲ ਹੈਗੀ ਆ ਤਾਂ ਉਹ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ ਜੇ ਆਪਣਾ ਕੁਰਾਨ ਹੈ ਤਾਂ ਉਹਨਾਂ ਦੇ ਕੋਈ ਇਮਾਮ ਤੋਂ ਕੋਈ ਪ੍ਰਪੋਜ਼ਲ ਨਹੀਂ ਲਿਆ ਤੇ ਜਿਹੜੇ ਬਾਕੀ ਦੇ ਧਰਮ ਹੈਗੇ ਆ ਤਾਰਨ ਕੋਈ ਛੋਟਾ ਵੱਡਾ ਨਹੀਂ ਹੁੰਦਾ ਸਾਰੇ ਤਾਰਮ ਆਪਾਂ ਨੂੰ ਪਰਮਾਤਮਾ ਦੇ ਨਾਲ ਜਿਥੇ ਜੋੜਨਾ ਸਿਖਾਉਂਦੇ ਉਸੇ ਭਾਈਚਾਰਾ ਸਿਖਾਉਂਦੇ ਆ ਤੋ ਉਹ ਸਾਰੀਆਂ ਜਿਹੜੀਆਂ ਇੱਕ ਹਾਫ ਟੂਕ ਬਿੱਲ ਹੈਗਾ ਜਿਹੜਾ ਇਹ ਲੈ ਕੇ ਆਂਦਾ ਇਹ ਲੋਕਾਂ ਨੂੰ ਆਪਣਾ ਪਟਕਾਉਣ ਵਾਲਾ ਆ ਪੰਜਾਬ ਦੇ ਲੋਕਾਂ ਨੂੰ ਆਪਣਾ ਤਰਾਹੇ ਪਾਉਣ ਵਾਲਾ ਹੈਗਾ ਆ ਸੋ ਖਾਸ ਕਰਕੇ ਦਲਿਤ ਸਮਾਜ ਜਿਹੜਾ ਕਿ 35% ਵਸੋਂ ਹੈ ਔਰ ਆਪਣਾ ਬਹੁਤ ਵੱਡੀ ਗੈਂਤੀ ਦੇ ਵਿੱਚ ਹੈ ਹਾਈਐਸਟ ਪਾਪੂਲੇਸ਼ਨ ਹੈ ਆਪਣਾ ਪੂਰੇ ਇੰਡੀਆ ਦੇ ਸਟੇਟਾਂ ਦੇ ਵਿੱਚ ਉਹ ਬਹੁਤ ਹੀ ਆਪਣਾ ਨਰਾਸ਼ ਨਰਾਸ਼ਾ ਵਿੱਚ ਹੈ ਔਰ ਕਿ ਪੰਜਾਬ ਸਰਕਾਰ ਕਰ ਕੀ ਰਹੀ ਹੈ ਸੋ ਇਸ ਕਰਕੇ ਇਹ ਸਰਕਾਰ ਜਿਹੜੀ ਆ ਇਹਨੂੰ ਆਪਣਾ ਭਾਰਤੀ ਜਨਤਾ ਪਾਰਟੀ ਇਹ ਸੰਗਠਿਆ ਕੇ ਇਹ ਜਿਹੜੀ ਪਾਰਟੀ ਹੈ ਇਹ ਦਲਿਤ ਭਰੋਤੀ ਆ ਕਿਉਂਕਿ ਇਹ ਸਿਰਫ ਗੱਲਾਂ ਕਰਦੀ ਆ ਤੇ ਕੰਮ ਕੋਈ ਨਹੀਂ ਕਰਦੀ ਹੈਗੀ ਜਿਵੇਂ ਇਹਨਾਂ ਨੇ ਆਪਣਾ ਅ اچھا ਦੂਜੀ ਇੱਕ ਬਹੁਤ ਵੱਡੀ ਗੱਲ ਹੈ ਮੈਂ ਤੁਹਾਡੇ ਧਿਆਨ ਚ ਲੈਣਾ ਚਾਹਨਾ ਆ ਆਪਾਂ ਪੰਜਾਬ 'ਚ ਰਹਿੰਦੇ ਹੈਗੇ ਆ ਚਾਹੇ ਅਸੀਂ ਹਿੰਦੂ ਹੋਈਏ ਚਾਹੇ ਸਿੱਖ ਹੋਈਏ ਅਸੀਂ ਗੁਰਦੁਆਰੇ ਜਾਂਦੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਰੱਖਦੇ ਆ ਗਿਆ ਬਹੁਤ ਸਾਰੇ ਹਿੰਦੂ ਲੋਕ ਵੀ ਆਪਣਾ ਜਿਹੜੇ ਵਿਆਹ ਸ਼ਾਦੀ ਬੱਚਿਆਂ ਦੇ ਹੈਗੇ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਦੇ ਵਿੱਚ ਕਰਵਾਉਂਦੇ ਆ ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਇੱਕ ਲਿਵਿੰਗ ਗੁਰੂ ਮੰਨਦੇ ਆ ਜਦੋਂ ਅਸੀਂ ਲਿਵਿੰਗ ਗੁਰੂ ਮੰਨਦੇ ਆ ਗੁਰੂ ਮਾਨਯੋ ਗ੍ਰੰਥ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਿਕਿਉਰਿਟੀ ਹੈ ਉਹ ਕੀ ਹੈ ਗਿਆ ਬੇਅਦਬੀ ਹੋਵੇ ਹੀ ਕਿਉਂ ਕੀ ਸੁਖਦੀਰ ਬਾਦਲ ਵੱਡਾ ਆ ਕੀ ਕੇਜਰੀਵਾਲ ਵੱਡਾ ਆ ਕੀ ਭਗਵੰਤ ਮਾਨ ਵੱਡਾ ਹੈਗਾ ਕਿ ਉਹਨਾਂ ਨੂੰ 229 ਦਿੱਤੇ ਜਾਣ ਔਰ ਗੁਰੂ ਸਾਹਿਬ ਨੂੰ ਜਿਹਨੂੰ ਅਸੀਂ ਲਿਵਿੰਗ ਗੁਰੂ ਮੰਨਦੇ ਆ ਉਹਦੀ ਸਿਕਿਉਰਿਟੀ ਦਾ ਕੀ ਆ ਉਹਦੇ ਵਾਸਤੇ ਕਿਹੜੀ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਜਾਰੀ ਕੀਤੀ ਸੋ ਇਸ ਕਰਕੇ ਆਪਣਾ ਪੰਜਾਬ ਸਰਕਾਰ ਜਿਹੜੀ ਆ ਇਹ ਆਪਣਾ ਲੋਕਾਂ ਨੂੰ ਮੂਰਖ ਬਣਾਉਣ ਤੋਂ ਸਲਾਹ ਹੋਰ ਕੋਈ ਕੰਮ ਨਹੀਂ ਕਰਦੀ ਇਸ ਕਰਕੇ ਆਪਣਾ ਨਾਂ ਦਾ ਇਹਨਾਂ ਨੂੰ ਹੁਣ ਜਿਹੜੇ ਪਿਛਲੇ ਆਪਣੇ ਵਿਧਾਨੀਆਂ ਹੋਈਆਂ 2015 ਤੋਂ ਖਾਸ ਕਰਕੇ ਔਨਵਾਰ ਚਲਦੀਆਂ ਚਲਦੀਆਂ ਆ ਰਹੀਆਂ ਉਹਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਜਾਂ ਪਹਿਲਾਂ ਸੀਗੀ ਆਪਣਾ ਅਕਾਲੀ ਸਰਕਾਰ ਸੀਗੀ 2 ਸਾਲ ਉਹੀ ਰਹੀ 15 ਤੋਂ 17 ਤੱਕ ਫਿਰ ਆਪਣਾ 17 ਤੋਂ ਲੈ ਕੇ 22 ਤੱਕ ਕਾਂਗਰਸ ਰਹੀ ਫਿਰ ਸਾਢੇ 3 ਸਾਲ ਤੋਂ ਉੱਪਰ ਹੁਣ ਆਮ ਆਦਮੀ ਪਾਰਟੀ ਵੀ ਹੋ ਗਿਆ ਹੈਗਾ ਇਹ ਹੁਣੇ ਸਾਢੇ 3 ਸਾਲਾਂ ਬਾਅਦ ਇਹਨਾਂ ਨੂੰ ਕਿਉਂ ਯਾਦ ਆਇਆ ਤੇ ਇਸ ਕਰਕੇ ਇਹ ਲੋਕਾਂ ਨੂੰ ਆਪਣਾ ਜਿਹੜੇ ਮੁੱਦੇ ਆ ਮੁੱਦੇ ਕੀਆ ਗਿਆ ਮੁੱਦੇ ਚਾਹੀ ਆਪਣਾ ਲੈਂਡ ਆਰਡਰ ਦਾ ਆ ਮੁੱਦਾ ਚਾਹੀ ਆਪਣਾ ਲੈਂਡ ਪੂਲਿੰਗ ਪਾਲਿਸੀ ਦਾ ਆ ਮੁੱਦਾ ਚਾਹੀ ਨਸ਼ਿਆਂ ਦਾ ਆ ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਉਣ ਦੇ ਵਾਸਤੇ ਇਹ ਆਪਣਾ ਇੱਕ ਔਰ ਇੱਕ ਸਕਸੈਸਫੁਲ ਰਿਹਾ ਇਸ ਕਰਕੇ ਇਹਦੇ ਵਿੱਚ ਕਿਉਂਕਿ ਉੱਥੇ ਗੱਲ ਹੋਰ ਹੋਈ ਨਹੀਂ ਹੈ ਮੁੱਦਿਆਂ ਤੇ ਤਾਂ ਗੱਲ ਹੋਈ ਨਹੀਂ ਵਿਧਾਨ ਸਭਾ ਦੇ ਵਿੱਚ ਔਰ ਇਹ ਸਾਰੀਆਂ ਗੱਲਾਂ ਕਰਨ ਦੇ ਵਾਸਤੇ ਪੰਜਾਬ ਸਰਕਾਰ ਨੇ ਆਪਣਾ ਇੱਕ ਬਿੱਲ ਲਿਆਂਦਾ ਔਰ ਉਹ ਨੂੰ ਉਹਨੂੰ ਹੁਣ ਸਿਲੈਕਟ ਕਮੇਟੀ ਕੋਲ ਰੈਫਰ ਕਰਤਾ ਹੈਗਾ ਸਿਲੈਕਟ ਕਮੇਟੀ ਕੋਲ ਪਹਿਲਾਂ ਵੀ ਰੈਫਰ ਕੀਤਾ ਜਾ ਸਕਦਾ ਸੀ ਲਿਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਦੇ opinion ਲੈ ਜਾ ਸਕਦੇ ਸੀ ਯਾਨੀ ਕਿ ਆਪਣਾ ਭੰਡ ਪੋਨਾ ਹੱਦ ਨਰਜੇ ਦਾ ਹੈ ਪੰਜਾਬ ਸਰਕਾਰ ਜਿਹੜੀ ਆ ਇਹਦੇ ਵਿੱਚ ਯਾਨੀ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਕੋਈ ਪੰਜਾਬ ਦੀ ਤਰੱਕੀ ਦਾ ਕੋਈ ਲੈਣਾ ਦੇਣਾ ਨਹੀਂ ਕਿਸਾਨਾਂ ਦੇ ਮੁੱਦਿਆਂ ਦਾ ਕੋਈ ਲੈਣਾ ਦੇਣਾ ਨਹੀਂ ਆ ਦਲਤਾਂ ਦੇ ਮੁੱਦਿਆਂ ਦਾ ਕੋਈ ਲੈਣਾ ਦੇਣਾ ਨਹੀਂ ਆ ਇਹ ਸਿਰਫ ਤੇ ਸਿਰਫ ਆਪਣਾ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਕੇ ਆਪਣਾ ਵੋਟਾ ਲੈਣੀਆਂ ਚਾਹਦੀ ਹੈਗੀ ਆ ਔਰ ਆਪਣਾ ਫਿਰ ਸੱਤਾ ਦੇ ਵਿੱਚ ਆਣਾ ਚਾਹਦੀ ਹੈਗੀ ਆ ਔਰ ਲੋਕਾਂ ਦੇ ਮੁੱਦਿਆਂ ਦਾ ਜਵਾਬ ਨਹੀਂ ਦੇਣਾ ਚਾਹੁੰਦੀ ਸੋ ਮੈਂ ਤੁਹਾਨੂੰ ਇਹ ਆਪਣਾ ਭਰਾਵਾਂ ਨੂੰ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਇਹ ਸਰਕਾਰ ਜਿਹੜੀ ਆ ਦਲਿਤ ਵਿਰੋਧੀ ਆ ਇਹ ਪੰਜਾਬ ਵਿਰੋਧੀ ਆ ਇਹ ਪੰਜਾਬ ਦੇ ਲੋਕਾਂ ਦਾ ਕੋਈ ਭਲਾ ਨਹੀਂ ਕਰ ਰਹੀ ਔਰ ਨਾ ਭਲਾ ਕਰਨ ਦੇ ਸਮਰੱਥ ਹੈ ਗਿਆ ਨਾ ਇਹਨਾਂ ਦੇ ਕੋਲ ਆਈ ਕੀ ਉਹ ਨਾ ਇਹਨਾਂ ਦੇ ਕੋਲ ਕੋਈ ਆਪਣਾ ਕੰਪੀਟੈਂਸ ਹੈ ਗਿਆ ਕਿ ਇਹ ਕੋਈ ਕਰ ਸਕਣ ਸੋ ਇਸ ਕਰਕੇ ਆਪਣੇ ਲੋਕਾਂ ਨੂੰ ਆਪਣਾ ਇਹ ਅਵੇਅਰ ਹੋਣ ਦੀ ਲੋੜ ਹੈ ਕਿ ਆਪਣਾ ਜਿਹੜਾ ਬਦਲਾ ਤੁਸੀਂ ਲੈ ਕੇ ਆਂਦਾ ਸੀ ਉਹ ਬਦਲਾ ਤੁਹਾਨੂੰ ਨਹੀਂ ਮਿਲਿਆ ਇਸ ਕਰਕੇ ਇਸ ਸਰਕਾਰ ਨੂੰ ਚੱਲਦਾ ਕਰਨ ਦੇ ਵਾਸਤੇ ਤਿਆਰੀ ਕਰਸ ਲਵੋ ਔਰ ਸਬਦੋਂ ਵੱਡੀ ਗੱਲ ਹੈ ਕਿ ਜਿਹੜਾ ਪੰਜਾਬ ਦੇ ਗਰੀਬ ਲੋਕ ਹੈ, 달ਿਤ ਲੋਕ ਹੈ, ਉਹ ਠੱਗੇ ਠੱਗੇ ਮਹਿਸੂਸ ਕਰ ਰਹੇ ਹੈ, ਕਿਸਾਨ ਠੱਗੇ ਠੱਗੇ ਮਹਿਸੂਸ ਕਰ ਰਹੇ ਹੈ, ਕਿਸੇ ਵੀ ਪਾਸੇ ਕੋਈ ਡਵੈਲਪਮੈਂਟ ਨਹੀਂ ਹੋ ਰਹੀ, ਕੋਈ ਸੜਕ ਨਹੀਂ ਬਣ ਰਹੀ, ਕੋਈ ਪੁਲ ਨਹੀਂ ਬਣ ਰਹਾ, ਕੋਈ ਡਵੈਲਪਮੈਂਟ ਨਹੀਂ ਹੋ ਰਹੀ, ਹਰ ਪਾਸੇ ਹਾਹਾਕਾਰ ਹੈ, ਇਸ ਤੋਂ ਸਵਾਦ ਕੁਛ ਨਹੀਂ ਹੈ। ਤੁਹਾਡਾ ਸਵਾਲ ਹੋਵੇਗਾ ਤੁਸੀਂ ਜੇ ਤੁਸੀਂ ਨਸ਼ਾ ਬਾਰੇ ਗੱਲ ਕਰੀਏ ਜਿਹੜਾ ਯੁੱਧ ਨਸ਼ਾ ਬਰਤੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਹ ਬਾਰੇ ਕੀ ਕੰਮ ਕਰਦੇ ਤੁਸੀਂ ਆ ਮੈਂ ਇਹੀ ਕਹਿਣਾ ਚਾਹਨਾ ਹੈਗਾ ਕਿ ਜੀ ਇਹ ਦੇਖੋ ਪੰਜਾਬ ਦੇ ਵਿੱਚ ਹਰ ਸਰਕਾਰ ਨੇ ਪਹਿਲਾਂ ਨਾਅਰਾ ਲਾਇਆ ਕਿ ਅਸੀਂ ਨਸ਼ਾ ਦੇ ਖਿਲਾਫ ਕੰਮ ਕਰਾਂਗੇ ਲੇਕਿਨ ਜਿਨ੍ਹਾਂ ਨੇ ਖਤਮ ਕਰਨੇ ਸੀ ਨਸ਼ੇ ਉਹਨਾਂ ਨੇ ਨਸ਼ੇ ਨੂੰ ਪ੍ਰੋਮੋਟ ਕੀਤਾ ਕਈ ਤੁਹਾਨੂੰ ਪਤਾ ਹੈਗਾ ਜੇਲ੍ਹ ਚ ਹੈਗੇ ਲੋਕੀ ਕਈਆਂ ਨੇ ਉਹਨਾਂ ਦੇ ਭਾਈ ਵਾਲੀ ਆਪਣਾ ਨਵਾਈ ਕਿ ਆਪਣਾ ਕੋਈ ਆਪਣਾ ਪੰਚਾਇਤਾਂ ਦਾ ਗਿਆ ਸਿਰਮੱਥੇ ਪ੍ਰਣਾਲਾ ਉੱਥੇ ਦਾ ਉੱਥੇ ਔਰ ਇਹ ਇੱਕ ਇਲੈਕਟਿਕਲ ਕਰੰਸੀ ਬਣ ਗਈ ਹੈ ਜਿਹੜਾ ਨਸ਼ਿਆਂ ਦਾ ਪੈਸਾ ਆ ਇਹ ਇੱਕ ਇਲੈਕਸ਼ਨ ਕਰੰਸੀ ਬਣ ਗਈ ਹੈ ਪਹਿਲਾਂ ਪੈਸਾ ਇਧਰੋਂ ਕਮਾਓ ਲੋਕਾਂ ਦੇ ਪੁੱਤ ਜਾਏ ਜੀਣ ਚਾਹੇ ਮਰਨ ਆਪਣਾ ਪੰਜਾਬੀਆਂ ਦਾ ਨਾਂ ਸੋਵੇ ਜੋ ਮਰਜ਼ੀ ਹੋਵੇ ਲੋਕਾਂ ਦੇ ਪੁੱਤ ਮਾਰੇ ਹੈਗੇ ਆ ਲੇਕਿਨ ਸਰਕਾਰਾਂ ਨੂੰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਏ ਆਪਣਾ ਜਦੋਂ ਭਾਰਤੀ ਜਨਤਾ ਪਾਰਟੀ ਦੇਖੋ ਆਪਣਾ ਨਸ਼ੇ ਤਾਂ वर्ल्ड ओवर ਹੈ ਲੇਕਿਨ ਪੰਜਾਬ ਹੀ ਕਿਉਂ ਮੁੱਦਾ ਆ ਪੰਜਾਬ ਦੇ ਵਿੱਚ ਹੀ ਨਸ਼ੇ ਕਿਉਂ ਵੱਧ ਹੈ ਇਸ ਕਰਕੇ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕੋਈ ਨਸ਼ਿਆਂ ਦੇ ਉੱਤੇ ਥੱਲ ਨਹੀਂ ਪਾ ਸਕਦਾ 2027 ਦੇ ਵਿੱਚ ਤਿਆਰੀ ਰੱਖੋ ਨਸ਼ੇ ਬਿਲਕੁਲ ਨਹੀਂ ਘਟਣਦੇ ਆ ਸਰ ਜੀ ਸਰ ਤੁਸੀਂ ਨਸ਼ੇ ਬਰਤੂਸ਼ੀ ਨੂੰ ਗੱਲ ਕਰੀ ਹੈ ਇਹ ਇੱਕ ਸ਼ਹਿਰੀ ਚੰਕੌਰ ਸਾਹਿਬ ਦੇ ਵਿੱਚ ਫੌਜੀ ਵੀ ਨਸ਼ੇ ਕਰਕੇ ਮੌਤ ਹੋ ਗਈ ਤੇ ਗੱਲ ਪਟਿਆਲੇ ਦੀ ਕਰੀਏ ਤਾਂ ਸਮੌਰ ਦੇ ਵਿੱਚ ਇੱਕ ਘੁਪਤੀ ਨੇ ਨਸ਼ੇ ਦੀ ਪੂਰਤੀ ਨਾ ਹੋਣ ਕਰਕੇ ਦੂਜੀ ਵਾਰ ਆਪ ਦਾ ਘਰ ਤੋਪ ਦਿੱਤਾ ਜੇ ਕੀ ਕਹਿਣਾ ਚਾਹੁੰਦੇ ਸਰ ਇਸ ਨੂੰ ਦੇਖੋ ਇਸ ਤਰ੍ਹਾਂ ਹੈਗਾ ਕਿ ਨਸ਼ੇ ਜਿਹੜੀ ਲਤ ਇੱਕ ਵਾਰੀ ਲੱਗ ਜਾਏ ਨਾ ਇਹ ਆਪਣਾ ਹਟਾਣੀ ਬੜੀ ਮੁਸ਼ਕਲ ਹੁੰਦੀ ਆ ਔਰ ਜਿਹੜੇ ਨਸ਼ੇ ਆਪਣਾ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਦੀ ਪਾਲਿਸੀ ਆ ਇਹਨੂੰ ਨਵੇਂ ਸਿਰੋਂ ਰੀਥਿੰਕ ਕਰਨ ਦੀ ਲੋੜ ਹੈ ਜਿਹੜੇ ਆਪਣੇ ਅਫੀਮ ਹੁੰਦੀ ਸੀ ਜਿਹੜੇ ਆਪਣਾ ਕੋਈ ਪੋਸਟ ਹੁੰਦੀ ਸੀਗੀ ਉਹ ਨਸ਼ੇ ਜ਼ਰੂਰ ਸੀਗੇ ਲੇਕਿਨ ਉਹ ਨਸ਼ੇ ਕਿਸੇ ਨੂੰ ਮਾਰਦੇ ਨਹੀਂ ਸੀਗੇ ਉਹ ਕਿਲਿੰਗ ਨਹੀਂ ਸੀ ਕਰਦੇ ਹੈਗੇ ਉਹ ਆਪਣਾ ਮਾੜੀ ਗੱਲ ਸੀਗੀ ਆਰਥਿਕ ਬੋਝ ਪਰਿਵਾਰ ਤੇ ਪੈਂਦਾ ਸੀਗਾ ਲੇਕਿਨ ਆ ਜਿਹੜਾ ਚਿੱਟਾ ਆ ਹੀਰੋਇਨ ਆ ਜਾਂ ਕੁਇਕ ਨਸ਼ਾ ਜਿਹੜਾ ਹੈਗਾ ਇਹ ਇਸ ਤਰ੍ਹਾਂ ਦੇ ਨਸ਼ੇ ਆ ਗਏ ਹੈਗੇ ਕਿ ਭਈ ਜਾਂ ਬੰਦਾ ਹੈਗਾ ਤੇ ਜੇ ਨਸ਼ੇ ਦੀ ਲਤ ਲਾਗੇ ਜਾਂ ਫਿਰ ਮੌਤ ਹੈ ਤੁਸੀਂ ਉਹਨਾਂ ਨੂੰ ਹਟਾ ਨਹੀਂ ਸਕਦੇ ਇਹ ਤੁਹਿਆ ਦਾ ਸਿਸਟਮ ਖਾਲੀ ਪੰਜਾਬ ਦੇ ਵਿੱਚ ਨਹੀਂ ਆਲਓਵਰ ਇੰਡੀਆ ਦੇ ਵਿੱਚ ਹੀ ਹੈ ਤੇ ਸੈਂਟਰ ਦੇ ਵਿੱਚ ਕਾਫੀ ਦਰੋਗ ਬੀਜੇਪੀ ਦੀ ਸਰਕਾਰ ਵੀ ਹੈ ਕਦੀ ਉਹਨਾਂ ਵੱਲੋਂ ਇਸ ਮੁੱਦੇ ਦੇ ਉੱਪਰ ਗੱਲਬਾਤ ਨਹੀਂ ਕੀਤੀ ਗਈ ਵੀ ਆਲਓਵਰ ਇੰਡੀਆ ਵਿੱਚ ਵੀ ਐਸਾ ਬਿੱਲ ਪਾਸ ਕੀਤਾ ਜਾਵੇ ਕਿ ਕੋਈ ਬੇਦਬੀ ਹਰ ਤਰ੍ਹਾਂ ਦੀ ਹੈ ਕੋਈ ਉਹਨਾਂ ਵੱਲੋਂ ਕਦੀ ਕੋਈ ਇਸ ਚੀਜ਼ ਦੇ ਉੱਪਰ ਧਿਆਨ ਦਿੱਤਾ ਗਿਆ ਤੁਸੀਂ ਕਿਹਾ ਵੀ ਬਿੱਲ ਪਾਸ ਹੋਣੇ ਚਾਹੀਦੇ ਸੀ ਜਦੋਂ ਪ੍ਰਧਾਨ ਦਿੱਤਾ ਜਾਣਾ ਚਾਹੀਦਾ ਦੇਖੋ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਹੈਗਾ ਕਿ ਜਿਹੜਾ ਸਤਕਾਰ ਹੈ ਧਾਰਮਿਕ ਗ੍ਰੰਥਾਂ ਦਾ ਇਹ ਅੰਦਰੋਂ ਆਂਦਾ ਹੈਗਾ ਸਰਕਾਰ ਅਗਰ ਸੰਜੀਦਾ ਹੈਗੀ ਹੈ ਇਹ ਆਪਾਂ ਇਸ ਤਰ੍ਹਾਂ ਦੀ ਬੇਅਦਬੀ ਨਾ ਹੋਵੇ ਤਾਂ ਮੈਂ ਇੱਕ ਗੱਲ ਕਹੀ ਸੀ ਕਿ ਅਸੀਂ ਲਿਵਿੰਗ ਗੁਰੂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ ਸਭ ਤੋਂ ਜ਼ਿਆਦਾ ਸਾਡੇ ਦਿਲਾਂ ਨੂੰ ਠੇਸ ਪਹੁੰਚਦੀ ਹੈ ਜਦੋਂ ਕਿਤੇ ਗੁਰੂ ਗ੍ਰੰਥ ਸਾਹਿਬ ਦਾ ਜਾਂ ਗੋਟਕਾ ਸਾਹਿਬ ਦਾ ਕੋਈ ਵਰਕਾ ਫਾੜਿਆ ਜਾਂਦਾ ਹੈਗਾ ਬੇਅਦਬੀ ਹੁੰਦੀ ਹੈ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਿਕਿਉਰਿਟੀ ਆ ਉਹ ਤਾਂ ਸਾਡੇ ਮੁੱਖ ਮੰਤਰੀ ਤੋਂ ਵੱਧ ਹੋਣੀ ਚਾਹੀਦੀ ਹੈ ਕਿਉਂਕਿ ਉਹਦਾ ਸਟੇਟਸ ਹੀ ਸਭ ਤੋਂ ਵੱਧ ਹੈ ਤਾਂ ਇਹ ਸਰਕਾਰ ਫਿਰ ਨੋਟੀਫਿਕੇਸ਼ਨ ਕਿਉਂ ਨਹੀਂ ਲੈ ਕੇ ਆ ਰਹੀ ਨਾ ਪਹਿਲੀਆਂ ਸਰਕਾਰਾਂ ਨੇ ਲਿਆਂਦੀ ਆ ਨਾ ਹੁਣ ਦੀ ਸਰਕਾਰਾਂ ਨੇ ਸਵਾਲ ਰਿਹਾ ਸੀ ਸੈਂਟਰ ਸਰਕਾਰ ਚੋਂ ਨਹੀਂ ਕੁਝ ਕਰ ਭਰੀ ਸੈਂਟਰ ਦਾ ਜਵਾਬ ਦਿੰਨਾ ਸੀ ਆਪ ਬੀਜੇਪੀ ਦੇ ਵਰਕਰੋਂ ਸੈਂਟਰ ਦੇ ਵਿੱਚ ਜਿਹੜੀ ਬੀਜੇਪੀ ਸਰਕਾਰ ਹੈ ਉਹਨਾਂ ਬਥੇਰੀ ਕਦਮ ਚੁੱਕਾ ਲੋਗ ਇੰਡੀਆ ਦੇ ਵਿੱਚ ਕੋਈ ਐਸਾ ਬਿੱਲ ਪਾਸ ਕਰਤਾ ਜਾਵੇ ਨਹੀਂ ਦੇਖੋ ਮੈਂ ਤੁਹਾਨੂੰ ਫੇਰ ਉਹ ਹੀ ਬੇਨਤੀ ਕਰਾਂਗਾ ਕਿ ਇਹ ਪਹਿਲਾਂ ਵੀ ਬਿੱਲ ਪਾਸ ਹੋਇਆ ਸੀਗਾ ਅਬਿੰਦਰ ਸਿੰਘ ਦੇ ਵੇਲੇ ਔਰ ਇਹ ਬਿੱਲ ਇਸੇ ਕਰਕੇ ਪਾਸ ਨਹੀਂ ਹੋਇਆ ਕਿਉਂਕਿ ਬਹੁਤ ਸਾਰੀ ਗੱਦਾ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਕਿ ਜਿਹੜੇ ਦਲਿਤ ਲੋਕ ਹੈ ਜਿਹੜੇ ਆਪਣਾ ਸੰਤ ਮਹਾਤਮਾ ਜਿਵੇਂ ਗੁਰੂ ਰਮਦਾਸ ਮਹਾਰਾਜ ਹੈ ਕਬੀਰ ਜੀ ਮਹਾਰਾਜ ਹੈ ਜਾਂ ਆਪਣੇ ਆਪਣੇ ਨਾਬਦਾਸ ਜੀ ਹੈ ਜਦੋਂ ਭਗਵਾਨ ਵਾਲਮੀਕ ਜੀ ਹੈ ਉਹ ਉਹਨਾਂ ਸੰਤਾਂ ਦੀ ਬੇਅਦਬੀ ਦੇ ਬਾਰੇ ਇਸ ਬਿੱਲ ਦੇ ਵਿੱਚ ਕੋਈ ਜ਼ਿਕਰ ਨਹੀਂ ਹੈਗਾ ਸੋ ਸਾਰੀਆਂ ਜਿਹੜੀਆਂ ਸੰਸਥਾਾਂਾਂ ਆ ਤਾ ਆਤਮਕ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਫਿਊਜ਼ ਲੈ ਕੇ ਹੀ ਇਸ ਤਰ੍ਹਾਂ ਦਾ ਬਿੱਲ ਆਣਾ ਚਾਹੀਦਾ ਹੈ ਨਾ ਤੇ ਮੈਂ ਇੱਕ ਹੋਰ ਬਹੁਤ ਵੱਡੀ ਗੱਲ ਕਹਿਣੀ ਚਾਹਣਾ ਤੁਹਾਡੇ ਮੀਡੀਅਮ ਦੇ ਰਾਹੀਂ ਮੀਡੀਆ ਦੇ ਰਾਹੀਂ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਅੱਜ ਤੱਕ ਸਰਕਾਰਾਂ ਨੇ ਪਰਵਾਦਾਨ ਤਾਂ ਪਹਿਲਾਂ ਵੀ ਹੈ ਗਿਆ ਸਜ਼ਾ ਦਾ 3 ਸਾਲ ਹੀ ਸਹੀ ਪਰ ਕੀ ਕਿਸੇ ਨੂੰ ਸਜ਼ਾ ਹੋਈ ਹੈ ਉਹ ਸਰਕਾਰਾਂ ਆਪਣਾ ਲਿਪ ਸਰਵਿਸ ਦਿਨੀਆਂ ਹੈਗੀਆਂ ਕੰਮ ਨਹੀਂ ਕਰਦੀਆਂ ਹੈਗੀਆਂ ਇਸ ਕਰਕੇ ਆਪਾਂ ਨੂੰ ਇੱਕ ਇਫੈਕਟਿਵ ਗਵਰਨਮੈਂਟ ਚਾਹੀਦੀ ਹੈ ਜਿਹੜੀ ਕੰਮ ਕਰੇ ਹੁਣ ਇੱਕ ਮੈਂ ਤੁਹਾਨੂੰ ਆਪਣਾ ਲੰਬਾ ਹੋ ਜਾਏਗਾ ਗੱਲ ਪੰਜਾਬ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ ਅੱਜ ਤੱਕ ਪੰਜਾਬ 'ਚ ਹੀ ਹੈ ਇਕੱਲੇ ਪੰਜਾਬ ਦੇ ਵਿੱਚ ਉਥੋਂ ਲਿਆ ਲਿਆ ਕੇ ਚੇਅਰਮੈਨ ਇਥੇ ਪੰਜਾਬ 'ਚ ਲਾਈ ਜਾਂਦੇ ਆ ਲੇਕਿਨ ਕਦੇ ਪੰਜਾਬ ਦਾ ਕੋਈ ਬੰਦਾ ਕੋਈ ਇੱਕ ਬੰਦਾ ਦੱਸ ਦਿਓ ਮੈਨੂੰ ਜਿਹਨੂੰ ਦਿੱਲੀ ਦੇ ਵਿੱਚ ਲਿਜਾ ਕੇ ਚੇਅਰਮੈਨ ਲਾਇਆ ਹੋਵੇ। ਤੋਂ ਅਸੀਂ ਇੱਥੇ ਆਪਣਾ ਕੀ ਲਟੋਣ ਵਾਸਤੇ ਬੈਠੇ ਆ। 200 ਬੰਦਾ ਕੇਜਰੀਵਾਲ ਦਾ ਪੰਜਾਬ ਦੇ ਦਸਤਰਾ ਵਿੱਚ ਬੈਠਾ ਹੈਗਾ ਲੁੱਟਣ ਲਈ। ਨਾ ਉਹਨਾਂ ਦੇ ਕੋਲ ਕੋਟੀਆਂ ਵੀ ਹੈ, ਉਹਨਾਂ ਕੋਲ ਘਾਰਾਂ ਵੀ ਹੈ, ਉਹਨਾਂ ਦੇ ਕੋਲ ਪੈਟਰੋਲ ਵੀ ਹੈ, ਉਹਨਾਂ ਕੋਲ ਸਾਰਾ ਖਾਣਾ ਪੀਣਾ ਪੂਰਾ ਹੈਗਾ। ਔਰ ਹੈ ਬੰਦੇ ਕੌਣ ਹੈ? ਸੁਸ਼ੋਧਿਆ ਜੀ ਆਪਣਾ ਤੇ ਉਹ ਦੂਸਰਾ ਕੌਣ ਸਤਿੰਦਰ ਜੈਨ ਕੇਦਰੀਵਾਲ ਫੁੱਦ ਇਹ ਸਾਰੇ ਜੇਲ੍ਹ ਗਏ ਹੋਏ ਬੰਦੇ ਆ ਇਹ ਆਪਣਾ ਅਸੀਂ ਨਾ ਤੋਂ ਕੀ ਸਿੱਖਣਾ ਪੰਜਾਬ ਤੋਂ ਤਾਂ ساری ਦੁਨੀਆ ਸਿੱਖ ਲਈ ਰਹੀ ਆ ਔਰ ਪੰਜਾਬ ਜਦੋਂ ਅਸੀਂ ਆਪਣਾ ਭਗਵੰਤ ਮਾਨ ਜੀ ਆਈ ਸੀ ਕੇ ਮੁੱਖ ਮੰਤਰੀ ਕਹਿੰਦੇ ਸੀ ਅਸੀਂ ਇਹੋ ਜਿਹਾ ਰਾਜ ਲੈ ਕੇ ਆਵਾਂਗੇ ਕਿ ਇੱਥੇ ਵਿਦੇਸ਼ੀ ਗੋਰੇ ਆ ਕੇ ਨੌਕਰੀ ਕਰਿਆ ਕਰਨਗੇ ਵਾਕੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਨੌਕਰੀ ਕਰਦੇ ਰਹੇ ਆ ਫ੍ਰਾਂਸ ਦੇ ਲੋਕੀ ਨੌਕਰੀ ਕਰਦੇ ਰਹੇ ਆ ਲੇਕਿਨ ਅੱਜ ਕਿਹੜਾ ਬੰਦਾ ਨੌਕਰੀ ਕਰ ਰਿਹਾ ਦੱਸੋ ਨਾ ਇੱਕ ਵੀ ਬੰਦਾ ਦੱਸੋ ਸਾਡੇ ਦੋ ਸਾਜ ਜਵਾਬ ਦਾ ਜਵਾਬ ਕੀ ਕਿਸੇ ਕੇਂਦਰ ਵੱਲੋਂ ਵੀ ਇਹ ਗੱਲ ਕਰਾਉਗੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਸੈਂਟਰ ਬਜਟ ਵਿੱਚ ਇਹ ਕਦਮ ਜੁਮੂ ਸਵਾਲ ਦਾ ਜਵਾਬ ਮੈਂ ਤੁਹਾਨੂੰ ਬੇਨਤੀ ਇਹ ਕਰਨਾ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਉਹਨਾਂ ਦਾ ਪਤਾ ਕੀ ਸੀ ਵੀ ਪੰਜਾਬ ਸਰਕਾਰ ਦੇ ਜਿੰਦ ਰੰਛੜ ਤੇ ਵੀ ਕੇਂਦਰ ਸਰਕਾਰ ਵੱਲੋਂ ਸਾਰੇ ਧਰਮਾਂ ਨਾਲ ਲੈ ਕੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋਗੇ ਲਗਉਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਮੈਂ ਉਸ ਸਵਾਲ ਦਾ ਜਵਾਬ ਦੇਣ ਲੱਗਾ ਮੈਂ ਉਸ ਸਵਾਲ ਦਾ ਜਵਾਬ ਦੇਣਾ ਕਿ ਇਸ ਤਰ੍ਹਾਂ ਦੇ ਜਿਹਦੇ ਵਿੱਚ ਆਪਣਾ ਜਿਹੜਾ ਦੇਸ਼ ਹੈ ਬਹੁਤ ਧਰਮਾਂ ਵਾਲਾ ਦੇਸ਼ ਹੈ ਇਥੇ ਕਈ ਸੈਂਕੜਿਆਂ ਤੋਂ ਲੈ ਕੇ ਲੱਖਾਂ ਕਰੋੜਾਂ ਦੀ ਗਿਣਤੀ ਤੱਕ ਫਾਲੋਅਰ ਹੈ ਕਿਸੇ ਇੱਕ ਧਰਮ ਦੇ ਜਦ ਤੱਕ ਆਪਾਂ ਸਾਰੇ ਧਰਮਾਂ ਨੂੰ ਕੰਸਲਟ ਨਹੀਂ ਕਰ ਲੈਂਦੇ ਕੋਈ ਗੱਲ ਦਾ ਜਵਾਬ ਦੇਉਣਾ ਤੁਸੀਂ ਮਾਨੂੰ ਗੱਲ ਕਰੋ ਕੇਂਦਰ ਵੱਲੋਂ ਪਾਸ ਕਰਾਓਗੇ ਤੁਸੀਂ ਮਤਲਬ ਮੇਨ ਗੱਲ ਇਹ ਹੈ ਕਿ ਇੰਡੀਆ ਦੇ ਵਿੱਚ ਇਹ ਲਾ ਜਿਹੜਾ ਕੋਈ ਬਿੱਲਾ ਪਾਸ ਹੋਣਾ ਚਾਹੀਦਾ ਹੈ ਕਿ ਸੈਂਟਰ ਤੱਕ ਪਹੁੰਚ ਕਰੋ ਕਿ ਉਹਨਾਂ ਦਾ ਹੱਥ ਰਿਸ਼ਤਾ ਹੈਗਾ ਭਾਜੀਪੀ ਦੀ ਸਰਕਾਰ ਪੰਜਾਬ ਸਰਕਾਰ ਮੰਨਿਆ ਨਹੀਂ ਕਰ ਰਹੀ ਉਹਨਾਂ ਵੱਲੋਂ ਬਿੱਲ ਦਾ ਤੁਹਾਡੇ ਮਤਲਬ ਹਿਸਾਬ ਸੇ ਨਹੀਂ ਬਣਿਆ ਸੈਂਟਰ ਕੀ ਕਰਦਾ ਹੈ ਅਸੀਂ ਅਸੀਂ ਤੁਹਾਨੂੰ ਦੇਖੋ ਸੈਂਟਰ ਬਹੁਤ ਵੱਡੀ ਗੱਲ ਹੈ ਨਾ ਸੈਂਟਰ ਤਾਂ ਪੂਰੇ 올 ਇੰਡੀਆ ਲੈਵਲ ਨੂੰ ਡੀਲ ਮੈਂ ਮਾਣੂ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹਨਾ ਹੈਗਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਇਹਨਾਂ ਨੂੰ ਰੋਕਣ ਦੇ ਵਾਸਤੇ ਪੰਜਾਬ ਸਰਕਾਰ ਕੰਪੀਟੈਂਟ ਹੈ ਲਾਇ ਐਂਡ ਆਰਡਰ ਤਾਂ ਸਟੇਟ ਗਵਰਨਮੈਂਟ ਦਾ ਸਬਜੈਕਟ ਹੈ ਤੇ ਇਸ ਕਰਕੇ ਅਸੀਂ ਸਟੇਟ ਗਵਰਨਮੈਂਟ ਜਿਹੜੀ ਆ ਇਹਦੇ ਵਾਸਤੇ ਜਦੋਂ ਭਾਰਤੀ ਜਨਤਾ ਪਾਰਟੀ ਆਏਗੀ ਨਾ ਤਾਂ ਇਸ ਤਰ੍ਹਾਂ ਲਈ ਪੁੱਛਾਂਗੇ ਹੁਣ ਸਰਵਜੋਤਾ ਹੈ ਕਿ ਸੈਂਟਰ ਦੀ ਗੱਲ ਕਰਾਂ ਅਸੀਂ ਆਪਣੇ ਵੱਲੋਂ ਲਿਖ ਕੇ ਜ਼ਰੂਰ ਭੇਜ ਦਾਂਗੇ ਅਸੀਂ ਅਸੀਂ ਲਿਖ ਕੇ ਭੇਜਾਂ ਬੇਅਦਬੀ ਤਾਂ ਹੋਣੀ ਨਹੀਂ ਚਾਹੀਦੀ ਕਿਸੇ ਵੀ ਵੀ ਨਹੀਂ ਹੋਣੀ ਚਾਹੀਦੀ ਆਪਣੇ ਵਿਰੋਧੀ ਨੂੰ ਵੀ ਅਸੀਂ ਉਹ ਹੀ ਕਹਿ ਕੇ ਨਹੀਂ ਬੁਲਾਉਂਦੇ ਤੁਹਾਡਾ ਮੁੱਦਾ ਬਣ ਗਿਆ ਸਰਕਾਰ ਬਣੇਗੀ ਜਿਹੜੀ ਗੱਲਾਂ ਜਵਾਬ ਮੰਗ ਰਿਹਾ ਤੁਸੀਂ ਅਜੇ ਬੋਲ-ਬੋਲ ਕਰ ਰਹੇ ਮੈਂ ਗੋਲ-ਬੋਲ ਨਹੀਂ ਕਰ ਰਿਹਾ ਮੈਂ ਇਹ ਕਹਿ ਰਿਹਾ ਕਿ ਲਾ ਲਾ ਐਂਡ ਆਰਡਰ ਜਿਹੜਾ ਸਟ੍ਰੇਟ ਸਬਜੈਕਟ ਹੈ ਸੈਂਟਰ ਸਰਕਾਰ ਦਾ ਹੈ ਕਿ ਜਦੋਂ ਸੈਂਟਰ ਦੇ ਵਿੱਚੋਂ ਜਦੋਂ ਇਸ ਤਰ੍ਹਾਂ ਦੇ ਕਾਨੂੰਨ ਬੰਦੇ ਆ ਉਹਨਾਂ ਦੀ ਰੀਪਰਕਸ਼ਨ ਕੱਲੀ ਸਟੇਟ 'ਚ ਨਹੀਂ ਹੁੰਦੀ ਪੂਰੇ ਇੰਡੀਆ 'ਚ ਹੁੰਦੀ ਆ ਸੋ ਇਸ ਕਰਕੇ ਮੈਂ ਕਹਿ ਰਿਹਾ ਤੁਹਾਨੂੰ ਭਾਵੇਂ ਘੱਟ ਗਿਣਤੀ ਦੇ ਲੋਕ ਆਪਣੇ ਮੁਸਲਮਾਨ ਐ ਥੋੜੇ ਜਿਹੇ ਲੋਕ ਐ ਲੱਖਾਂ ਝੋਣਗੇ 2-3 ਲੱਖ ਹੋਣਗੇ 4 ਹੋਣਗੇ ਲੇਕਿਨ ਉਹਨਾਂ ਦੀ ਵੀ ਕੁਰਾਨ ਸਾਹਿਬ ਦੀ ਅਗਰ ਬੇਅਦਬੀ ਹੁੰਦੀ ਆ ਉਹ ਵੀ ਆਪਣਾ ਉਹਨਾਂ ਨੂੰ ਹਰਟ ਹੁੰਦੇ ਲੋਕ ਜਦੋਂ ਬਾਈਬਲ ਦੀ ਬੇਅਦਬੀ ਹੁੰਦੀ ਆ ਉਹ ਵੀ ਲੋਕੀ ਹਾਰਟ ਹੁੰਦੇ ਆ ਔਰ ਇੱਕ ਬਹੁਤ ਵੱਡੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ ਤੁਸੀਂ ਧਿਆਨ ਰੱਖਿਓ ਔਰ ਮੀਡੀਆ ਨੂੰ ਮੈਂ ਬੇਨਤੀ ਕਰਾਂਗੇ ਕਿ ਇਹਨੂੰ ਹਾਈਲਾਈਟ ਕਰਿਓ ਇਹ ਆਮ ਆਦਮੀ ਪਾਰਟੀ ਹੀ ਇਹ ਕੰਮ ਕਰਾ ਰਹੀ ਹੈ ਜਦੋਂ ਆਪਣਾ ਕੁਰਾਨ ਸ਼ਰੀਫ ਦੀ ਬੇਅਦਬੀ ਮਲੇਰ ਕੋਟਲੇ ਹੋਈ ਸੀਗੀ ਤਾਂ ਆਮ ਆਦਮੀ ਪਾਰਟੀ ਦਾ ਇੱਕ ਨਰੇਸ਼ ਯਾਦਵ ਨਾ ਦਾ ਐਮ ਐਲ ਏ ਉਹਦੇ ਚ ਇਨਵੋਲਵ ਸੀਗਾ ਔਰੇ ਖੁਦ ਹੀ ਕਰੰਦੇ ਆ ਔਰ ਅਤਵਾ ਦੀਏ ਦੇ ਘਰ ਜਾ ਕੇ ਰੋਟੀ ਖਾਂਦੇ ਆ ਇਹ ਸਾਰੀ ਤੈਸ ਨੈਸ ਪੰਜਾਬ ਦੀ ਜਿਹੜੀ ਸ਼ਾਂਤੀ ਨੂੰ ਖਰਾਬ ਕਰਨ ਦਾ ਕੰਮ ਆਮ ਆਦਮੀ ਪਾਰਟੀ ਨੇ ਹੀ ਕੀਤਾ ਹੈਗਾ ਔਰ ਇਹਦੇ ਸਿਰ ਤੇ ਹੀ ਇਹ ਪਾਵਰ ਚ ਆਏ ਆ ਇਸ ਕਰਕੇ ਆਪਣਾ ਲੋਕਾਂ ਦੀਆਂ ਭਾਵਨਾਵਾਂ ਨੂੰ ਪੜਤਾਨ ਦਾ ਕੰਮ ਆਮ ਆਦਮੀ ਪਾਰਟੀ ਕਰਦੀ ਆ ਇਸ ਕਰਕੇ ਇਹਨਾਂ ਨੂੰ ਨਥ ਪਾਣੀ ਜਿਹੜੀ ਆ ਕਿ 227 ਦੀ ਵੇਟ ਕਰੋ ਡੇਢ ਸਾਲ ਹੀ ਰਹਿੰਦਾ ਹੈਗਾ ਇਹ ਭਾਰਤੀ ਜਨਤਾ ਪਾਰਟੀ ਬਾਕੇ ਦਿਖਾਏਗੀ ਤੁਸੀਂ ਬਿਲਕੁਲ ਤੁਹਾਨੂੰ ਇਸ ਤਰ੍ਹਾਂ ਦੇ ਪ੍ਰਸ਼ਨ ਪੁੱਛਣ ਦੀ ਵੀ ਲੋੜ ਨਹੀਂ ਪੈਗੀ ਹੁਣ ਹੀ ਨਹੀਂ ਦੇਾਂਗੇ ਬੇਅਦਬੀ ਅਸੀਂ ਜੋ ਜਸਤਾਇ ਦੀ ਗੱਲ ਕਰੀਏ ਫਿਰ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦਾ ਮੈਂ ਕਿਹੜੇ ਵਾਲੇ ਕਿਉਂ ਦੇਖੋ ਅਸੀਂ ਆਪਣਾ ਅਕਾਲੀ ਦਲ ਵੀ ਸਾਡੇ ਪੰਜਾਬ ਦੇ ਵਸਨੀਕ ਹੈਗੇ ਆ ਪਹਿਲਾਂ 25 ਸਾਲ ਉਹਨਾਂ ਦੇ ਨਾਲ ਸਾਡਾ ਰਿਸ਼ਤਾ ਵੀ ਰਿਹਾ ਲੇਕਿਨ ਇਹ ਬੇਅਦਮੀਆਂ ਦੇ ਵਿੱਚ ਸੁਖਵੀਰ ਸਿੰਘ ਬਾਦਲ ਦਾ ਜਿਹੜਾ ਅਕਾਲੀ ਦਲ ਆ ਉਹ ਇਨਵੋਲਡ ਸਿਗਾ ਇਸ ਕਰਕੇ ਅਕਾਲੀ ਦਲ ਬਾਦਲ ਦੇ ਨਾਲ ਕੋਈ ਸਮਝੌਤਾ ਨਹੀਂ ਹੋਏਗਾ ਹਾਂ ਉਹਨਾਂ ਦਾ ਕੋਈ ਆਲਟਰਨੇਟਿਵ ਬਣਾਏਗਾ ਆਪਣਾ ਜਿਸ ਤਰ੍ਹਾਂ ਐਸਜੀਪੀਸੀ ਨੇ ਹਦਾਇਤ ਕੀਤੀ ਹੈ ਕਿ ਪੰਜ ਮੈਂਬਰੀ ਕਮੇਟੀ ਆਪਣੀ ਸੈਪਰੇਟ ਆਪਣਾ ਮੈਂਬਰਸ਼ਿਪ ਡਰਾਈਵ ਚਲਾਵੇ ਤੇ ਜੇ ਕੋਈ ਉਹਨਾਂ ਦਾ ਆਲਟਰਨੇਟਿਵ ਬਣਿਆ ਪਹਿਲਾਂ ਵੀ ਢੀਂਸਾ ਸਾਹਿਬ ਦੇ ਨਾਲ ਅਸੀਂ ਆਪਣਾ ਭਾਤੀ ਜਨਤਾ ਪਾਰਟੀ ਨੇ ਇਕੱਠੇ ਹੋ ਕੇ ਇਲੈਕਸ਼ਨ ਲੜਿਆ ਅਸੀਂ ਫੇਰ ਲੜਾਂਗੇ ਪੰਜਾਬ ਦੀ ਬੇਤ ਕੋ ਮੈਂ ਤੁਹਾਨੂੰ ਗੱਲ ਬੜੀ ਕਲੀਅਰ ਕਰਨੀ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਾਸਤੇ ਸਤਾ ਭੁਖਣਾ ਦੀ ਕੋਈ ਚੀਜ਼ ਨਹੀਂ ਪੰਜਾਬ ਦਾ ਭਲਾ ਪੰਜਾਬੀਆਂ ਦਾ ਭਲਾ ਹੀ ਕੋ ਇੱਕ ਵਿਸ਼ਾ ਹੈਗਾ ਜਿਹੜਾ ਕਿ ਆਪਣਾ ਆਪਣਾ ਬਹੁਤ ਆਪਣਾ ਅੱਜ ਸਵੇਰੇ ਸਵੇਰੇ ਖਬਰਾਂ ਆ ਰਹੀਆਂ ਸੀ ਕਿ ਸਿੱਕੀਆਂ ਉਹ ਆਪਣਾ ਜਿਹੜਾ ਸਰ ਆਲਟਰਨੇਟ ਦੀ ਗੱਲ ਕਰ ਰਹੇ ਲੱਗਦਾ ਕਿ ਅੱਜ ਸਾਡੇ ਤੇ ਜਿਹੜਾ ਬਾਕੀ 2 ਬੜੇ ਉਹਦੇ ਨਾਲ ਤੁਹਾਡੀ ਗੱਲਬਾਤ ਚੱਲ ਰਹੀ ਹੈ ਦਾ ਮਤਲਬ ਨਹੀਂ ਕਿਸੇ ਨੇ ਕੋਈ ਗੱਲ ਨਹੀਂ ਚੱਲ ਰਹੀ ਭਾਰਤੀ ਜਨਤਾ ਪਾਰਟੀ ਤੁਹਾਨੂੰ ਪਤਾ ਹੈਗਾ 6.6% ਵੋਟ ਬੈਂਕ ਸੀਗਾ, ਵੋਟ ਸ਼ੇਅਰ ਸੀਗਾ ਸਾਡਾ 222 ਤੇ ਕਿੰਨਾ ਚਲਾ ਗਿਆ 18.57% ਹੁਣ ਜਦੋਂ ਬਾਈ ਇਲੈਕਸ਼ਨ ਹੋਇਆ ਸਾਡਾ ਆਪਣਾ ਲੁਧਿਆਣੇ ਦੇ ਵਿੱਚ ਰੀਸੈਂਟਲੀ ਤਾਂ ਕਿੰਨੀਆਂ ਵੋਟਾਂ ਪਈਆਂ ਸਾਨੂੰ 20000 ਤੋਂ ਉੱਪਰ ਪਈਆਂ ਉਹਨਾਂ ਨੂੰ 8000 ਪਈਆਂ ਸੋ ਇਸ ਕਰਕੇ ਲੋਕੀਏ ਮਨ ਬਣਾਈ ਬੈਠੇ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਇੱਕ ਚਾਂਸ ਦੇਣਾ ਹੈ ਔਰ ਜਦੋਂ ਚਾਂਸ ਮਿਲਿਆ ਮੈਂ ਤੁਹਾਡੇ ਨਾਲ ਵਾਦਾ ਕਰਦਾ ਆ ਫਿਰ ਆਪਾਂ ਇੱਥੇ ਆ ਕੇ ਮੀਟਿੰਗ ਕਰਾਂਗੇ ਤੁਹਾਡੇ ਨਾਲ ਕਿ ਭਾਰਤੀ ਜਨਤਾ ਪਾਰਟੀ ਜਿਵੇਂ ਹਰਿਆਣਾ ਦੇ ਵਿੱਚ ਦੁਬਾਰਾ ਆਈ ਹੈ ਤੀਜੀ ਵਾਰੀ ਜਿਵੇਂ ਆਪਣਾ ਮੱਧ ਪ੍ਰਦੇਸ਼ ਦੇ ਵਿੱਚ ਚੌਥੀ ਵਾਰੀ ਆਈ ਹੈ ਜਿਵੇਂ ਗੁਜਰਾਤ ਚ ਛੇਵੀਂ ਵਾਰੀ ਆਈ ਹੈ ਜਿਵੇਂ ਯੂਪੀ ਚ ਦੂਜੀ ਵਾਰੀ ਆਈ ਹੈ ਫਿਰ ਰਿਪੀਟ ਕਰੇਗੀ ਕਿਉਂਕਿ ਭਾਰਤੀ ਜਨਤਾ ਪਾਰਟੀ ਲਈ ਸਤਾ ਨਹੀਂ ਲੋਕ ਸੇਵਾ ਜਿਹੜਾ ਮੁੱਦਾ ਹੈ ਲੋਕਾਂ ਦੀ ਸੇਵਾ ਕਰਨਾ ਆਪਣਾ ਪੰਜਾਬ ਜਿਹੜਾ ਇੱਕ ਬਹੁਤ ਖੁਸ਼ਹਾਲ ਸੂਬਾ ਹੈ ਔਰ ਸਾਰਿਆਂ ਤੋਂ ਵਧੀਆ ਸੂਬਾ ਹੈ ਲੇਕਿਨ ਅਸੀਂ ਇਹ ਆਪਣਾ ਨਲਾਇਕ ਸਿਆਸਤਦਾਨਾਂ ਦੀ ਵਜ੍ਹਾ ਕਰਕੇ ਅਸੀਂ ਆਪਣਾ ਕਦੇ ਨਸ਼ੇਚਰਤ ਹੋ ਰਹੇ ਆ ਕਦੇ ਲਾ ਐਂਡ ਆਰਡਰ ਦੇ ਵਿੱਚ ਕਦੇ ਗੈਂਗਸਟਰਾਂ ਦੁਆਰਾ ਕਦੇ ਕੁਛ ਕਦੇ ਕੁਛ ਅਸੀਂ ਆਪਣਾ ਆਪ ਨੂੰ ਤਬਾਹ ਕਰ ਲਿਆ ਹੈਗਾ ਔਰ ਸਾਡਾ ਨੌਜਵਾਨ ਮਾਂ ਪਿਓ ਇੰਨੇ ਫਿਕਰਮੰਦ ਹੈ ਉਹ ਕਹਿੰਦੇ ਬੱਚੇ ਨੂੰ ਬਾਹਰ ਭੇਜੋ ਜਿੱਥੇ ਮਰਜੀ ਜਾਵੇ ਜੋ ਮਰਜੀ ਕਰੇ ਲੇਕਿਨ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੇ ਜਾਂ ਤਾਂ ਨਸ਼ੇ 'ਚ ਬੱਚਾ ਮਰ ਜਾਏਗਾ ਤੇ ਜਾਨ ਬੇਰੁਜ਼ਗਾਰੀ ਨਾਲ ਤੇ ਜਾਂ ਆਪਣਾ ਕੋਈ ਹੋਰ ਗੈਂਗਵਾਰ ਦੇ ਵਿੱਚ ਮਾਰੇ ਜਾਏਗਾ ਬੇਅਦਬੀ ਦੀ ਗੱਲ ਕਰੀਏ ਤਾਂ ਗੋਹ ਹੱਤਿਆ ਨੂੰ ਕਿਵੇਂ ਦੇਖ ਦਿੰਗੇ ਦੇਖੋ ਆਪਣਾ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਲੋਕਾਂ ਦੀਆਂ ਭਾਵਨਾ ਜਿੱਥੇ ਹਰਟ ਹੋਣੀ ਹੈ ਉਹ ਕੰਮ ਨਹੀਂ ਹੋਣਾ ਚਾਹੀਦਾ ਭਾਵੇਂ ਗੋਹ ਹੱਤਿਆ ਹੋਵੇ ਭਾਵੇਂ ਕਿਸੇ ਹੋਰ ਦੀ ਹੱਤਿਆ ਹੋਵੇ ਆਪਾਂ ਜਦੋਂ ਦੇਖੋ ਜਦੋਂ ਆਪਾਂ ਬੇਅਦਬੀ ਦੀ ਗੱਲ ਕਰਦੇ ਹਾਂ ਵੇ ਆਦਮੀ ਤਾਂ ਸਾਡੇ ਮਨਾਂ ਦੇ ਵਿੱਚ ਹੈ ਨਾ ਜਦੋਂ ਸਾਡਾ ਮਨ ਦੁਖੀ ਹੁੰਦਾ ਹੈਗਾ ਭਾਵੇਂ ਗੋਹਤਿਆ ਕਰਕੇ ਹੋਵੇ ਭਾਵੇਂ ਕਿਸੇ ਆਪਣਾ ਗੁਰੂ ਗ੍ਰੰਥ ਸਾਹਿਬ ਦੇ ਕਰਕੇ ਹੋਵੇ ਗੁਟਕਾ ਸਾਹਿਬ ਦੇ ਕਰਕੇ ਹੋਵੇ ਉਹ ਚੀਜ਼ ਨਹੀਂ ਹੋਣੀ ਚਾਹੀਦੀ ਇਹ ਭਜਪਾ ਦਾ ਵਿਸ਼ਵਾਸ ਹੈ ਇਹ ਬੈਗਰ ਜਿਹੜੇ ਪੂਰੇ ਦੇਸ਼ ਪਰਚਾ ਉਹ ਤਾਂ ਬੱਚੇ ਚੱਕ ਕੇ ਭੀਗ ਮੰਗਦੇ ਆ ਉਹ 50% ਰਹੇ ਵੀ ਉਹਨਾਂ ਦੀ ਡੀਐਨਏ ਟੈਸਟ ਹੋਏਗੀ ਲੇਕਿਨ ਤੁਹਾਡੀ ਕੇਂਦਰ ਚ ਸਰਕਾਰ ਹੈ ਕਿ ਹੋਰ ਜਗ੍ਹਾ ਵੀ ਭੀਗ ਮੰਗਦੀਆਂ ਔਰਤਾਂ ਬੱਚੇ ਚੱਕ ਕੇ ਕਈਆਂ ਦੇ ਅਗਵਾ ਹੋ ਗਏ ਉਹਨਾਂ ਦੀ ਮਾਵਾਂ ਚ ਪੰਚਾਇਤ ਲਈ ਕੋਈ ਡੀਐਨਏ ਟੈਸਟ ਤੁਹਾਨੂੰ ਬੇਤੀ ਕਰਾਂਗਾ ਕਿ ਇਹ ਜਿਹੜਾ ਚਾ ਹੈਗਾ ਇਹ ਸਟੇਟ ਸਬਜੈਕਟ ਹੈ ਔਰ ਪੂਰੇ ਇੰਡੀਆ ਦੇ ਵਿੱਚ ਜਿਹੜੀ ਲੋਕੀ ਭੀਖ ਮੰਗਦੇ ਆ ਇਹਦੇ ਵਿੱਚ ਸਾਡਾ ਜਿਹੜਾ ਕਚਰ ਹੈ ਇਹ ਵੀ ਜ਼ਿੰਮੇਵਾਰ ਹੈ ਆਪਾਂ ਲੋਕਾਂ ਨੂੰ ਦਾਨ ਦਿੰਨੇ ਆਪਾਂ ਮੰਦਰ ਦੇ ਬਾਹਰ ਲੋਕਾਂ ਨੂੰ ਬੈਠਿਆਂ ਨੂੰ ਵੀ ਦਾਨ ਦਿੰਨੇ ਨਹੀਂ ਉਹ ਬੱਚੇ ਉਹਨਾਂ ਦੇ ਹੈ ਕਿ ਵੀ ਇਹ ਜੇ ਪਤਾ ਕਰਨੀ ਗੱਲ ਬਿਲਕੁਲ ਠੀਕ ਹੈ ਕਿ ਆ ਸਖਤੀ ਦੇ ਨਾਲ ਉਹਨਾਂ ਦਾ ਨਹੀਂ ਹੋਣਾ ਚਾਹੀਦਾ ਕਿ ਉਹ ਬੱਚੇ ਭੀਖ ਮੰਗਣ ਪਰ ਸਰਕਾਰ ਨੇ ਤਾਂ ਇੱਥੋਂ ਤੱਕ ਕਾਨੂੰਨ ਲਿਆਂਦਾ ਹੋਇਆ ਹੈਗਾ ਕਿ ਕੋਈ ਬੱਚਾ ਅਗਰ ਮਾਂ ਪਿਓ ਤੋਂ ਬਗੈਰ ਹੈ ਦੇ ਸਹਾਰਾ ਆ ਅਨਾਥ ਹੈ ਤਾਂ ਉਹਦੇ ਵਾਸਤੇ ਭਾਰਤ ਸਰਕਾਰ ਪੈਸਾ ਭੇਜਦੀ ਹੈ ਮੈਂ ਡਾਇਰੈਕਟਰ ਸੋਸ਼ਲ ਸਿਕਿਉਰਿਟੀ ਰਿਮਨੈਂਟ ਚਾਈਲਡ ਡਿਵੈਲਪਮੈਂਟ ਰ ਹੈ ਦੋ ਸਾਲ ਔਰ ਬੱਚਿਆਂ ਨੇ ਸਕੂਲ ਖੋਲੇ ਹੋਇਆ ਜਲੰਧਰ ਹੈ ਹੁਸ਼ਿਆਰਪੁਰ ਹੈ ਫ੍ਰੀ ਐਜੂਕੇਸ਼ਨ ਹੈ ਫ੍ਰੀ ਖਾਣਾ ਹੈ ਫ੍ਰੀ ਹੋਸਟਲ ਹੈ ਹਰ ਤਰ੍ਹਾਂ ਦੀ ਸਹੂਲਤ ਹੈ ਔਰ ਆਪਣੇ ਬੱਚਿਆਂ ਦੇ ਉਹ ਬਨੇ ਹੋਏ ਆ ਦਾ ਹੋਸਟਲ ਬਨੇ ਹੋਏ ਆ ਬੱਚਿਆਂ ਦੇ ਜਿੱਥੇ ਉਹਨਾਂ ਨੂੰ ਐਡਮਿਟ ਕਰਾਇਆ ਜਾ ਸਕਦਾ ਲੇਕਿਨ ਜਿਨ੍ਹਾਂ ਲੋਕਾਂ ਨੇ ਰੋਜ਼ਗਾਰ ਬਣਾਇਆ ਹੋਇਆ ਇਹਨਾਂ ਨੂੰ ਬੱਚਿਆਂ ਦੀ ਰਾਇ ਭੀ ਮੰਗੰਦਾ ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਆ ਲੈਂਡ ਪੂਲਿੰਗ ਸਕੀਮ ਨੂੰ ਕਿਵੇਂ ਦੇਜਾ ਕਾਨੂੰਨ ਪਾਸ ਹਿੱਤੇ ਜੀ ਦੇਖੋ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਇਹ ਆਪਣਾ ਸਵਾਏ ਆਪਣਾ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਲੁੱਟਣ ਤੋਂ ਬਾਅਦ ਕੁਝ ਨਹੀਂ ਹੈ ਇਹ ਇਹੋ ਜਿਹੀ ਇੱਕ ਪਾਲਿਸੀ ਹੈ ਆਪਣਾ ਸਦੀਆਂ ਤੋਂ ਅੰਗਰੇਜ਼ਾਂ ਦੇ ਵੇਲੇ ਤੋਂ ਆਪਣਾ ਆਪਣਾ ਲੈਂਡ ਅਕਵਾਇਰ ਹੁੰਦੀ ਆਈ ਹੈ ਆਪਣਾ ਤੁਹਾਡੀ ਕਦੇ ਨੈਸ਼ਨਲ ਹਾਈਵੇ ਦੀ ਵਾਈਡਨਿੰਗ ਹੋ ਰਹੀ ਆ ਕਦੇ ਰੇਲਵੇ ਲਾਈਨ ਦੀ ਕੋਰੀਡੋਰ ਦੀ ਵਾਈਡਨਿੰਗ ਹੋ ਰਹੀ ਆ ਹਮੇਸ਼ਾ ਕਿਸਾਨਾਂ ਨੂੰ ਲੈਂਡ ਓਨਰ ਨੂੰ ਪੈਸੇ ਦਿੱਤੇ ਜਾਂਦੇ ਆ ਉਹਦੇ ਉੱਪਰ ਸਲੂਸ਼ਨ ਦਿੱਤਾ ਜਾਂਦਾ ਆ ਉਹਦੇ ਤੇ 9% ਇੰਟਰਸਟ ਦਿੱਤਾ ਜਾਂਦਾ ਹੈਗਾ ਜੇ ਲੈਂਡ ਬਾਈਫਰਗੇਟ ਹੋ ਜਾਏ ਤਾਂ ਉਹਦਾ 20-50% ਦੇਣ ਦਾ ਪ੍ਰੋਵੀਜ਼ਨ ਹੈਗਾ ਮੰਨ ਲਓ ਤੁਹਾਡੀ 2 ਇੱਕ 2 ਕਨਾਲ ਜ਼ਮੀਨ ਹੈ ਅੱਧਾ ਕਨਾਲ ਤੁਹਾਡੀ ਬਚ ਗਈ ਆ ਡੇਢ ਕਨਾਲ ਤੁਹਾਡੀ ਲੈ ਲਈ ਆ ਤਾਂ ਤੁਹਾਨੂੰ ਜਿਹੜਾ ਅੱਧਾ ਕਨਾਲ ਬਚ ਗਿਆ ਉਹ ਕਿਸੇ ਕੰਮ ਨਹੀਂ ਆ ਉਹਦੇ ਪੈਸੇ ਦੇਣ ਦਾ ਵੀ ਪ੍ਰੋਵੀਜ਼ਨ ਹੈਗਾ ਲੈਂਡ ਐਕੁਿਜ਼ਿਸ਼ਨ ਐਕਟ ਦੇ ਵਿੱਚ ਇਹ ਜਿਹੜੀ ਪਾਲਿਸੀ ਨਵੀਂ ਲਿਆਂਦੀ ਸਰਕਾਰ ਨੇ ਇਹਦੇ ਵਿੱਚ ਕਿਸਾਨ ਨੂੰ ਕੋਈ ਵੀ ਪੈਸਾ ਨਹੀਂ ਮਿਲਣਾ ਸਿਵਾਏ ਪਲਾਟ ਦੇ ਜੇ ਇੱਕ ਇੱਕ ਕਰ ਤੋਂ ਉੱਪਰ ਹੈ ਤਾਂ ਉਹਨੂੰ 1000 ਗਜ ਪਲਾਟ ਤੇ 200 ਬੈਂਦਾ ਸ਼ੋਰੂ ਮਿਲਣਾ ਜਾਂ ਪਲਾਟ ਮਿਲਣਾ ਲੇਕਿਨ ਕਦੋਂ ਮਿਲਨੇ 4 ਸਾਲ 5 ਸਾਲ 10 ਸਾਲ ਅਜੇ ਪਹਿਲੀਆਂ ਜਿਹੜੀਆਂ ਐਕਵੀਜ਼ੀਸ਼ਨ ਹੋਈਆਂ ਆ ਮੁਹਾਲੀ ਵਰਗੇ ਸ਼ਹਿਰਾਂ ਚੋਂ ਤਾਂ ਅਜੇ ਸਿਰੇ ਨਹੀਂ ਜਿਹੜੀਆਂ ਤੇ ਇਹ ਆਪਣਾ ਕਿਸਾਨਾਂ ਨੂੰ ਮਤਲਬ ਇੱਕ ਕਿਸਮ ਦਾ ਲੈਂਡਲੈਸ ਕਰਨ ਵਾਲੀ ਪਾਲਿਸੀ ਆ ਜੇ ਤੁਹਾਡੀ 1 ਕੈਂਚੀ 1 ਏਕੜ ਤੋਂ ਘਾਟ ਕੇ 200 ਏਕੜ ਦਾ ਪਲਾਟ ਗਿਆ ਮਤਲਬ ਕਿਹੋ ਜਿਹਾ ਇਹ ਆਪਣਾ ਜਿਹੜੀ ਸਰਕਾਰ ਹੁੰਦੀ ਆ ਸਰਕਾਰ ਲੋਕਾਂ ਦੇ ਵੈਲਫੇਅਰ ਲਈ ਹੁੰਦੀ ਆ ਨਾ ਕਿ ਸਰਕਾਰ ਲੋਕਾਂ ਨੂੰ ਵਪਾਰ ਕਰਨ ਲਈ ਹੁੰਦੀ ਆ ਲੁੱਟਣ ਲਈ ਹੁੰਦੀ ਆ ਸਰਕਾਰ ਦਾ ਕੰਮ ਨਹੀਂ ਹੈਗਾ ਸਰਕਾਰ ਕੋਲ ਕਹਿੰਦੇ ਤਾਂ ਕੋਈ ਟੈਕਸ ਨਹੀਂ ਲਾ ਰਹੀ ਪਿਛਲੇ 4 ਸਾਲਾਂ ਦੇ ਵਿੱਚ ਕੋਈ ਟੈਕਸ ਨਹੀਂ ਲਾਇਆ ਲੇਕਿਨ ਲੁੱਟਣ ਦੇ ਵਾਸਤੇ ਇਹਨਾਂ ਨੇ ਸੁਤਿੰਦਰ ਜੈਨ ਤੇ ਛੋੜੀਆ ਬੈਂਦੇ ਹੋਏ ਆ ਉਹ ਬੈਠ ਕੇ ਆਪਣੇ ਹਰੇਕ ਦਫ਼ਤਰ 'ਚ ਬੈਠੇ ਔਰ ਨਵੀਆਂ ਨਵੀਆਂ ਸਕੀਮਾਂ ਕਰ ਰਹੇ ਠੀਕ ਹੈ ਸਰ ਜੀ ਸੀਆਈਐਫ ਦੇ ਮੁੱਦੇ 'ਤੇ ਕੀ ਕਹਿਣਾ ਚਾਹੋਗੇ ਕਿ ਪਾਸੇ ਤੁਸੀਂ ਲੋਰਡ ਨੂੰ ਉਹਦੀ ਗੱਲ ਕਰਿਆ ਦੂਜੇ ਪਾਸੇ ਉਹ ਵਾਪਸ ਭੇਜਣ ਦੀ ਗੱਲ ਇਹ ਪੇਸ਼ ਆ ਰਹੀ ਹੈ ਉਹ ਆਪਣਾ ਇੱਕ ਬੜਾ ਫੈ ਲੈਸ ਰੱਖਣਾ ਬੰਦਾ ਹੈਗਾ ਬੀਬੀਐਮਬੀ ਦੀ ਗੱਲ ਕਰ ਰਹੇ ਹਾਂ ਬੀਬੀਐਮਬੀ ਦੇ ਵਿੱਚ ਜਿਹੜੀ ਪੁਲਿਸ ਹੈ ਜਦੋਂ ਲਾਏ ਆਪਣਾ ਸੀਆਈਐਸਐਫ ਲੱਗ ਗਿਆ ਤਾਂ ਉਹਦਾ 60% ਪੈਸਾ ਜਿਹੜਾ ਪੰਜਾਬ ਸਰਕਾਰ ਦੇ ਲਿਆ 40% ਹਰ ਸਰਕਾਰ ਜਾਂ ਦੂਜੇ ਸਟੇਟ ਦਿੰਦੇ ਆ ਜੇ ਪੰਜਾਬ ਸਰਕਾਰ ਨੇ ਆਪਣੇ ਬੰਦੇ ਲਾਤੇ ਤਾਂ ਸਾਰੇ ਦਾ ਸਾਰਾ ਪੈਸਾ ਪੰਜਾਬ ਸਰਕਾਰ ਨੂੰ ਦੇਣਾ ਪਏਗਾ ਸੋ ਮੈਂ ਇਹ ਸਮਝਦਾ ਹੈਗਾ ਕਿ ਲੜਨ ਦੇ ਵਿੱਚ ਫਾਇਦਾ ਨਹੀਂ ਹੈਗਾ ਆਪਣੇ ਬੱਚਿਆਂ ਨੂੰ ਰੋਜ਼ਗਾਰ ਮੈਨਾ ਉਹਦੇ ਵਿੱਚ ਘੱਟੋ ਘੱਟ 2700 ਏਮਪਲਾਈ ਦੀ ਸ਼ਾਰਟੇਜ ਹੈ ਜਿਹੜੇ ਕਿ ਪੰਜਾਬ ਸਰਕਾਰ ਨੇ ਦੇਣੇ ਆ ਇੱਕ ਪਾਸੇ ਅਸੀਂ ਬੇਰੁਜ਼ਗਾਰੀ ਨਾਲ ਝੂਜ ਰਹੇ ਹਾਂ ਇੱਕ ਪਾਸੇ ਅਸੀਂ ਭਰਤੀ ਨਹੀਂ ਕਰਦੇ ਪੈਸਾ ਤਾਂ ਉਹਨਾਂ ਨੂੰ 20 ਮਹੀਨੇ ਦੇਣਾ ਪਰ ਸਰਕਾਰ ਨੇ ਦੇਣਾ ਪੰਜਾਬ ਦਾ ਵੀ ਸ਼ੇਅਰ ਜਾਂਦਾ ਹੈਗਾ ਲੇਕਿਨ ਭਰਤੀ ਕਿਉਂ ਨਹੀਂ ਕਰਦੇ ਇਸ ਕਰਕੇ ਪੰਜਾਬ ਸਰਕਾਰ ਦੀ ਅਧੀਆ ਨਲਾਇਕ ਸਰਕਾਰ ਹੈ ਮਹਾਨ ਨਲਾਇਕ ਸਰਕਾਰ ਹੈ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਆ 1158 ਕਿੰਨੇ ਸੀਗੇ ਆਪਣੇ ਅਸਿਸਟੈਂਟ ਪ੍ਰੋਫੈਸਰ ਆ ਉਹਨਾਂ ਦੀਆਂ ਭਰਤੀਆਂ ਰੱਦ ਹੋ ਗਈਆਂ ਕਿਉਂਕਿ ਜਿਹੜੀਆਂ ਵੀ ਸਮੇਂ ਦੀਆਂ ਸਰਕਾਰਾਂ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਇਹ ਭਾਈਕਤੀ ਜਵਾਦ ਕ੍ਰਪਸ਼ਨ ਇਸ ਤੋਂ ਉੱਪਰ ਨਹੀਂ ਉੱਠਦਾ ਇਸੇ ਦੇਖੋਗੇ ਜਦੋਂ ਭਾਰਤੀ ਜਨਤਾ ਪਾਰਟੀ ਨੂੰ ਸਾਹ ਅਪੋਰਚ्युनिटी ਮਿਲੀ ਅਸੀਂ ਆਪਣਾ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਰਦੇਗੇ ਨਾ ਹੋ ਰਿਹਾ ਪੀਸੇ ਸਟੇਟ ਦੇ ਵਿੱਚ ਕੋਈ ਕਰਾਪਸ਼ਨ ਨਾ ਦੀ ਦੱਸੋ ਜੀ ਕਿ ਮੰਤਰੀ ਫੜਿਆ ਗਿਆ ਹੋਵੇ ਇਹਨਾਂ ਨੇ ਤਾਂ ਆਪਣੇ ਮੰਤਰੀ ਆਪੇ ਫੜ ਕੇ ਅੰਦਰ ਕਰਦੇ ਆਪੇ ਕਲੀਨ ਚਿੱਟਾਂ ਲਈ ਜਾ ਰਹੇ ਆ ਵਿਜੇ ਸਿੰਘਲਾ ਦੀ ਗੱਲ ਕਰ ਰਿਹਾ ਮੈਂ ਠੀਕ ਹੈ ਨਾ ਜਿਸ ਕਰਕੇ ਇਹਨਾਂ ਨੂੰ ਨਾਚ ਨਾ ਜਾਣੇ ਆਗਰ ਟੇਡਾ ਇਹਨਾਂ ਨੂੰ ਸਰਕਾਰ ਚਲਾਣੀ ਆਉਂਦੀ ਨਹੀਂ ਹੈਗੀ ਕੰਮ ਕਰਨਾ ਆਉਂਦਾ ਨਹੀਂ ਹੈਗਾ ਸਿਵਾਏ ਕਰਾਪਸ਼ਨ ਦੇ ਇਹਨਾਂ ਨੂੰ ਕੋਈ ਕੰਮ ਨਹੀਂ ਆਉਂਦਾ ਹੈਗਾ ਤੇ ਆਪਣਾ ਪੰਡ ਬੁਣਾ ਕਰਦੇ ਆ ਚੁਟਕੀਆਂ ਮਾਰਦੇ ਆ ਗਿਆ ਜੇ ਕਦੇ ਗਵਰਨਰ ਸਾਹਿਬ ਕਹਿੰਦੇ ਹੈਗੇ ਕਿ ਪਈਆ ਕੰਮ ਐਦਾਂ ਨਹੀਂ ਐਦਾਂ ਕਰੋ ਤੇ ਉੱਥੇ ਜਾ ਕੇ ਪੰਡ ਬੁਣਾ ਕਰਦੇ ਕਿ ਮੈਨੂੰ ਗਵਰਨਰ ਲਵ ਲੈਟਰ ਲਿਖਦਾ ਐਦਾਂ ਦੀਆਂ ਗੱਲਾਂ ਕਰਦੇ ਹੈਗੇ ਲੋਕੀ ਹੱਸਦੇ ਹੈਗੇ ਕਿਸੇ ਨੂੰ ਕਹਿੰਦੇ ਤੰਗ ਪਜਾਮੀ ਪਾ ਕੇ ਆ ਗਿਆ ਕਿਸੇ ਨੂੰ ਕੋਈ ਹੋਰ ਕੁਝ ਦਾ ਮਤਲਬ ਅਹਾਂ ਜੀ ਟੀਚਰਾਂ ਕਰਦਾ ਮੁੱਖ ਮੰਤਰੀ ਜਿਹੜਾ ਕਿ ਉਹਨੂੰ ਸ਼ੋਭਾ ਨਹੀਂ ਦਿੰਦਾ ਮੁੱਖ ਮੰਤਰੀ ਬਹੁਤ ਸੰਜੀਦਗੀ ਦੀ ਕੋਈ ਪੋਸਟ ਹੈਗੀ ਹੈ ਨਾ ਕਿ ਆਪਣਾ ਐਦਾਂ ਦੇ ਕੰਮ ਆ ਲੈ ਸੋ ਮੈਂ ਠੀਕ ਹੈ ਸਰ ਤੁਹਾਡਾ ਧੰਨਵਾਦ ਕਰਦਾ ਜੇ ਕਿਸੇ ਨੇ ਫਿਰ ਵੀ ਪੁੱਛਣਾ ਹੋਵੇ ਤਾਂ ਅਲੱਗ ਆਪਣਾ ਜੋ ਮਰਜੀ ਪੁੱਛ ਲੈ ਕੋਈ ਗੱਲ ਹੈ ਕੋਈ ਬੜਾ ਭਾਈ ਕੋਈ ਤੁਸੀਂ ਮਾਈਕ ਪੂਰੇ ਕਰ ਨੂੰ